ਕੀ 25 ਤੇ 26 ਜੂਨ ਨੂੰ ਮੁਲਾਜ਼ਮਾਂ ਦੇ ਮਸਲੇ ਹੱਲ ਹੋ ਜਾਣਗੇ? ਮੁਲਾਜ਼ਮਾਂ ਦੀਆਂ ਮੰਗਾਂ ਦੇ ਨਿਪਟਾਰੇ ਹੋ ਜਾਣਗੇ? ਇਹ ਪੰਜਾਬ ਭਰ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿਚਕਾਰ ਵੱਡੇ ਪੱਧਰ ਤੇ ਚਰਚਾ ਚੱਲ ਰਹੀ ਹੈ। ਦਰਅਸਲ ਪੰਜਾਬ ਸਰਕਾਰ ਨੇ 25 ਤੇ 26 ਜੂਨ ਨੂੰ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਨੂੰ ਤੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੂੰ ਗੱਲਬਾਤ ਲਈ ਸੱਦਿਆ, ਜਿਸ ਕਰਕੇ ਮੁਲਾਜ਼ਮਾਂ ਦੀ ਅੱਖ ਹੁਣ 25 ਤੇ 26 ਜੂਨ ਦੀਆਂ ਮੀਟਿੰਗਾਂ ਤੇ ਲੱਗੀ ਹੈ। ਅਸਲ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਜਿਹੜੀ ਅੱਜ ਵੋਟਾਂ ਪੈ ਚੁੱਕੀਆਂ ਨੇ, ਇਸ ਵਿਧਾਨ ਸਭਾ ਹਲਕੇ ਵਿੱਚ ਦਰਜਨਾਂ ਮੁਲਾਜ਼ਮ ਜਥੇਬੰਦੀਆਂ ਨੇ ਪ੍ਰੋਟੈਸਟ ਕੀਤੇ, ਝੰਡਾ ਮਾਰਚ ਕੀਤੇ, ਧਰਨੇ ਮਾਰੇ, ਪੁਲਿਸ ਨਾਲ ਖਿੱਚ-ਧੂਹ ਕੀਤੀ ਔਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ। ਮੰਗ ਇੱਕੋ ਹੀ ਸੀ ਵੀ ਲਗਾਤਾਰ ਉਹ ਪਿਛਲੇ 3, 3.25 ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ, ਸਰਕਾਰ ਨਾਲ ਮੀਟਿੰਗਾਂ ਕਰ ਰਹੇ ਨੇ, ਪਰ ਉਹਨਾਂ ਦੇ ਮਸਲੇ ਹੱਲ ਨਹੀਂ ਹੋਏ। ਕੀ ਹੁਣ ਜਿਮਨੀ ਚੋਣ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਸਰਕਾਰ ਨਾਲ, ਮਸਲੇ ਹੱਲ ਹੋ ਜਾਣਗੇ? ਇਹ ਚਰਚਾ ਬਹੁਤ ਚੱਲ ਰਹੀ ਹੈ। ਤਕਰੀਬਨ ਪੰਜਾਬ ਸਰਕਾਰ ਦੇ ਸਾਰੇ ਦਫ਼ਤਰਾਂ 'ਚ ਮੁਲਾਜ਼ਮ ਇਹ ਚਰਚਾ ਕਰੀ ਬੈਠੇ ਨੇ। ਖਾਸ ਕਰਕੇ ਜੇ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤੇ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ 18 ਜੂਨ ਨੂੰ ਬਹੁਤ ਵੱਡੀ ਰੈਲੀ ਕੀਤੀ ਔਰ ਰੈਲੀ ਤੋਂ ਪਹਿਲੋਂ ਜਿਹੜੀਆਂ ਤਿਆਰੀ ਮੀਟਿੰਗਾਂ ਕੀਤੀਆਂ, ਤਿਆਰੀਆਂ ਗੇਟ ਮੀਟਿੰਗਾਂ ਕੀਤੀਆਂ, ਉਹ ਵੀ ਆਪਣੇ ਆਪ 'ਚ ਇੱਕ ਵੱਡਾ ਸੰਘਰਸ਼ ਸੀ, ਕਿਉਂਕਿ ਸਕੱਤਰੇਤ ਦੇ ਮੁਲਾਜ਼ਮ ਪਿਛਲੇ 2 ਹਫ਼ਤਿਆਂ ਤੋਂ ਮਿੰਨੀ ਤੇ ਮੇਨ ਸਕੱਤਰੇਤ ਦੇ ਕਈ ਫਲੋਰਾਂ ਤੇ ਮੀਟਿੰਗਾਂ, ਰੈਲੀਆਂ ਕਰ ਰਹੇ ਸੀ। ਉਹ ਲਗਾਤਾਰ ਸਕੱਤਰੇਤ ਮੁਲਾਜ਼ਮਾਂ ਦੇ ਨਾਅਰਿਆਂ ਨਾਲ ਗੂੰਜ ਰਿਹਾ ਸੀ। ਸੋ 15 ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀ। ਹੁਣ 18 ਜੂਨ ਨੂੰ ਸਕੱਤਰੇਤ ਦੇ ਮੁਲਾਜ਼ਮਾਂ ਦੇ ਰੈਲੀ ਕਰਨ ਨਾਲ ਪੰਜਾਬ ਭਰ ਦੇ ਮੁਲਾਜ਼ਮ ਵੀ ਲਾਮਬੰਦ ਹੋ ਗਏ ਨੇ, ਕਿਉਂਕਿ ਜਦੋਂ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਸੜਕਾਂ ਤੇ ਨਿਕਲ ਆਉਣ ਤੇ ਫਿਰ ਪੰਜਾਬ ਦੇ ਮੁਲਾਜ਼ਮਾਂ ਵਿੱਚ ਇੱਕ ਵੱਖਰੇ ਤੌਰ ਦਾ ਜਿਹੜਾ ਉਤਸ਼ਾਹ ਪੈਦਾ ਹੋ ਜਾਂਦਾ, ਇੱਕ ਆਸ ਬੱਝ ਜਾਂਦੀ ਹੈ ਵੀ ਸਾਡੇ ਸਕੱਤਰੇਤ 'ਚ ਬੈਠੇ ਸਾਥੀ ਜਿਹੜੇ ਉਹ ਵੀ ਸੰਘਰਸ਼ ਕਰ ਰਹੇ ਨੇ, ਹੁਣ ਸਰਕਾਰ ਤੇ ਦਬਾਅ ਬਣੇਗਾ। ਸੋ ਪੰਜਾਬ ਸਰਕਾਰ ਨੇ ਸਕੱਤਰੇਤ ਦੇ ਮੁਲਾਜ਼ਮਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਸੱਦੀ ਹੈ ਜਿਹੜੀ 25 ਜੂਨ ਨੂੰ ਹੋਵੇਗੀ। 25 ਜੂਨ ਨੂੰ ਪੰਜਾਬ ਸਰਕਾਰ ਦੇ ਪ੍ਰਮੁੱਖ ਵਿੱਤ ਸਕੱਤਰ, ਇਸੇ ਤਰ੍ਹਾਂ ਸਕੱਤਰ ਪਰਸੋਨਲ ਤੇ ਸਕੱਤਰ ਆਮ ਰਾਜ ਪ੍ਰਬੰਧ ਵਿਭਾਗ ਮੀਟਿੰਗ ਕਰਨਗੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਤਿੰਨ ਅਧਿਕਾਰੀ ਕੀ ਅਧਿਕਾਰਤ ਨੇ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਲਈ? ਇਹਦਾ ਜਵਾਬ ਸਿੱਧੇ ਰੂਪ ਚ ਆਉਂਦਾ ਨਹੀਂ। ਔਰ ਸਕੱਤਰੇਤ ਦੀ ਲੀਡਰਸ਼ਿਪ ਨਾਲ ਜਿਹੜੀ ਇਹ ਮੀਟਿੰਗ ਵੀ ਰੱਖੀ ਹੈ ਸਰਕਾਰ ਨੇ, ਉਹਦੇ ਵਿੱਚ ਅਧਿਕਾਰੀਆਂ ਨੇ ਇਹੀ ਜਾਣਕਾਰੀ ਦਿੱਤੀ ਹੈ ਸਕੱਤਰੇਤ ਦੇ ਲੀਡਰਾਂ ਨੂੰ, ਸੁਖਚੈਨ ਖਹਿਰਾ, ਸੁਸ਼ੀਲ ਕੁਮਾਰ ਫੌਜੀ ਜਾਂ ਸਾਹਿਲ ਸ਼ਰਮਾ, ਮਨਜੀਤ ਰੰਧਾਵਾ ਹੋਣਾਂ ਨੂੰ, ਵੀ ਉਹ ਇਸ ਮੀਟਿੰਗ ਵਿੱਚ ਗਰਾਊਂਡ ਤੈਅ ਕਰਨਗੇ ਵੀ ਮੁਲਾਜ਼ਮਾਂ ਦੀਆਂ ਮੰਗਾਂ ਕਿਹੜੇ ਢੰਗ ਨਾਲ ਮੰਨੀਆਂ ਜਾ ਸਕਦੀਆਂ ਨੇ, ਤੇ ਉਸ ਤੋਂ ਅਗਲੀ ਮੀਟਿੰਗ ਜਿਹੜੀ ਹੈ ਪੰਜਾਬ ਦੇ ਮੁੱਖ ਸਕੱਤਰ KAP Sinha ਨਾਲ ਹੋਊਗੀ। ਇਸੇ ਤਰ੍ਹਾਂ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ, ਜਿਹੜਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਂਝੀਆਂ ਮੰਗਾਂ ਲਈ ਸੰਘਰਸ਼ ਕਰ ਰਿਹਾ, ਜਦੋਂ ਇਸ ਫਰੰਟ ਵੱਲੋਂ ਲੁਧਿਆਣੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ, ਪ੍ਰਦਰਸ਼ਨ ਕੀਤਾ, ਰੈਲੀ ਕੀਤੀ, ਨਾਅਰੇਬਾਜ਼ੀ ਕੀਤੀ, ਤੇ ਉਸੇ ਦਿਨ ਉਹਨਾਂ ਨੂੰ 26 ਜੂਨ ਨੂੰ ਕੈਬਨਿਟ ਸਬ ਕਮੇਟੀ ਨੇ ਮੀਟਿੰਗ ਦਾ ਸੱਦਾ ਦਿੱਤਾ ਹੈ। ਸੋ 26 ਜੂਨ ਨੂੰ ਕੈਬਨਿਟ ਸਬ ਕਮੇਟੀ ਜਿਹੜੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਮੀਟਿੰਗ ਕਰੇਗੀ ਸਾਂਝੇ ਫਰੰਟ ਨਾਲ, ਕੀ ਉਸ ਮੀਟਿੰਗ ਵਿੱਚੋਂ ਕੁਝ ਮਿਲਣ ਵਾਲਾ? ਕਿਉਂਕਿ ਸਾਂਝਾ ਫਰੰਟ ਸਾਂਝੀਆਂ ਮੰਗਾਂ ਲਈ ਲੜਦਾ, ਉੱਥੇ ਗੱਲ ਜਾਊਗੀ 13% DA ਦੇਣ ਦੀ ਗੱਲ ਹੋਊਗੀ, ਉੱਥੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਊਗੀ, ਉੱਥੇ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰ ਦੀ ਥਾਂ ਤੇ ਪੰਜਾਬ ਸਕੇਲ ਦੇਣ ਦੀ ਗੱਲ ਹੋਊਗੀ, ਉੱਥੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਗੱਲ ਹੋਊਗੀ, ਪੈਨਸ਼ਨਾਂ ਨੂੰ 2.59 ਗੁਣਾਂਕ ਨਾਲ ਪੈਨਸ਼ਨ ਸੋਧਣ ਦੀ ਗੱਲ ਵੀ ਆਊਗੀ, ਔਰ ਇਸੇ ਤਰ੍ਹਾਂ ਹੋਰ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ ਸਾਂਝੀਆਂ, ਉਹਨਾਂ ਤੇ ਚਰਚਾ ਹੋਊਗੀ। ਸੋ ਕੀ ਪੰਜਾਬ ਸਰਕਾਰ ਦੀ ਕੈਬਨਿਟ ਸਬ ਕਮੇਟੀ ਇਸ ਦਿਨ ਇਹ ਮੰਗਾਂ ਮੰਨ ਲਵੇਗੀ? ਇਹਦੇ ਤੇ ਵੀ ਵੱਡੇ ਸਵਾਲ ਨੇ, ਕਿਉਂਕਿ ਕੈਬਨਿਟ ਸਬ ਕਮੇਟੀ ਲਗਾਤਾਰ ਕਈ ਮਹੀਨਿਆਂ ਤੋਂ ਕਈ ਜਥੇਬੰਦੀਆਂ ਨਾਲ ਮੀਟਿੰਗਾਂ ਕਰ ਰਹੀ ਹੈ, ਪਰ ਬਹੁਤ ਘੱਟ ਜਥੇਬੰਦੀਆਂ ਨੇ ਜਿਹੜੀਆਂ ਇਹ ਤਸੱਲੀ ਕਰਕੇ ਮੀਟਿੰਗ ਚੋਂ ਨਿਕਲਦੀਆਂ ਨੇ ਵੀ ਉਹਨਾਂ ਦਾ ਮਸਲਾ ਹੱਲ ਹੋ ਗਿਆ, ਕਿਉਂਕਿ ਅਖੀਰ ਜਿਹੜਾ ਫੈਸਲਾ, ਅੰਤਮ ਫੈਸਲਾ ਉਹ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਹੀ ਕਰਨਾ। ਸੋ ਇਹ ਮੀਟਿੰਗਾਂ ਹੋ ਰਹੀਆਂ ਨੇ, ਪਰ ਇੱਕ ਦੁਖਾਂਤ ਹੈ ਮੁਲਾਜ਼ਮਾਂ ਦਾ। ਜਦੋਂ ਵੀ ਕੋਈ ਸਰਕਾਰ ਕਿਸੇ ਮੁਲਾਜ਼ਮ ਜਥੇਬੰਦੀ ਨੂੰ ਮੀਟਿੰਗ ਲਈ ਬੁਲਾਉਂਦੀ ਹੈ ਤੇ ਅਕਸਰ ਮੁਲਾਜ਼ਮਾਂ ਦੇ ਮੂੰਹੋਂ ਆਪ ਮੁਹਾਰੇ ਨਿਕਲਦਾ ਹੈ ਵੀ ਇਸ ਮੀਟਿੰਗ ਵਿੱਚੋਂ ਕੀ ਮਿਲਣਾ, ਕੀ ਸਰਕਾਰ ਨੂੰ ਪਤਾ ਨਹੀਂਗਾ ਸਰਕਾਰ ਨੇ DA ਦੇਣਾ ਜਾਂ ਪੁਰਾਣੀ ਪੈਨਸ਼ਨ ਦੇਣੀ ਜਾਂ ਕੱਚੇ ਮੁਲਾਜ਼ਮ ਪੱਕੇ ਕਰਨੇ ਨੇ ਜਾਂ ਪੰਜਾਬ ਸਕੇਲ ਲਾਗੂ ਕਰਨੇ ਨੇ। ਆਮ ਮੁਲਾਜ਼ਮ ਕਹਿੰਦੇ ਵੀ ਇਹਦੇ ਲਈ ਮੀਟਿੰਗਾਂ ਦੀ ਕੀ ਲੋੜ ਹੈ, ਮੀਟਿੰਗਾਂ ਤੇ ਮੁਲਾਜ਼ਮਾਂ ਨੂੰ ਲਟਕਾਉਣ ਲਈ, ਮੁਲਾਜ਼ਮਾਂ ਨਾਲ ਜਿਹੜੀਆਂ ਵਾਅਦੇ ਕੀਤੇ ਉਹ ਡੰਗ ਟਪਾਉਣ ਲਈ ਕੀਤੀਆਂ ਜਾਂਦੀਆਂ ਨੇ। ਸੋ ਮੀਟਿੰਗਾਂ ਤੇ ਵੀ ਵਿਸ਼ਵਾਸ ਮੁਲਾਜ਼ਮਾਂ ਦਾ ਜਿਹੜਾ ਉੱਠਦਾ ਜਾ ਰਿਹਾ, ਪਰ ਕੁਝ ਵੀ ਹੈ, ਹੁਣ 25 ਤੇ 26 ਜੂਨ ਨੂੰ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਕੀ ਦਿੰਦੀ ਹੈ, ਇਹਦੇ ਤੇ ਸਾਰਿਆਂ ਦੀ ਅੱਖ ਹੈ।